ਉਹ ਯਾਰ ਇਹਨੂੰ।
ਪ੍ਰਧਾਨ ਜੀ, ਅੱਜ ਤੁਹਾਡੀ ਮੈਨੇਜਮੈਂਟ ਨਾਲ ਮੀਟਿੰਗ ਹੋਈ ਹੈ
ਬੋਲੋ, ਮੈਂ ਬੋਲਦਾ।
ਤੇ ਉਹਦੇ 'ਚ ਕੀ ਫੈਸਲਾ ਹੋਇਆ ਤੁਹਾਡਾ? ਕਿਉਂਕਿ ਟੀਵੀ ਤੇ ਨਿਊਜ਼ ਚੱਲੀ ਜਾਂਦੀ ਹੈ, ਪਰ ਤੁਹਾਡਾ ਕੋਈ ਫੈਸਲਾ ਜਿਹੜਾ ਉਹ ਜਨਤਾ ਉਡੀਕ ਰਹੀ ਹੈ ਕਿ ਕੀ ਫੈਸਲਾ ਹੋਇਆ, ਤੁਹਾਡੀਆਂ ਮੰਗਾਂ ਮੰਨੀਆਂ ਗਈਆਂ, ਹੜਤਾਲ ਤੋਂ ਕਰਮਚਾਰੀ ਵਾਪਸ ਜਾਣ ਜਾਂ ਅੜੇ ਰਹਿਣ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਅੱਜ ਚੌਦਾਂ ਅਗਸਤ ਨੂੰ ਸ਼ਾਮ ਦੇ ਟਾਈਮ ਤੇ ਜਿਹੜਾ ਮੋਹਾਲੀ ਟਰਾਂਸਕੋ ਦਾ ਗੈਸਟ ਹਾਊਸ ਆ, ਉੱਥੇ ਮੀਟਿੰਗ ਹੁਣ ਤੋਂ ਕੁਝ ਸਮਾਂ ਪਹਿਲਾਂ ਹੋ ਹਟੀ ਹੈ। ਮੀਟਿੰਗ ਦੇ ਵਿੱਚ ਜਿਹੜੇ ਇਸ਼ੂ ਦਸ ਅਗਸਤ ਅਗਸਤ ਦੀ ਮੀਟਿੰਗ ਦੇ ਵਿੱਚ ਵਿਚਾਰੇ ਸੀ, ਜਿਸ ਮੀਟਿੰਗ ਦੇ ਵਿੱਚ ਉਸ ਮੀਟਿੰਗ ਦੀ ਪ੍ਰਧਾਨਗੀ ਪੰਜਾਬ ਦੇ ਖਜ਼ਾਨਾ ਮੰਤਰੀ ਮਾਨਯੋਗ ਸ੍ਰੀ ਹਰਪਾਲ ਸਿੰਘ ਚੀਮਾ ਜੀ ਨੇ ਕੀਤੀ ਸੀ ਔਰ ਉਸ ਮੀਟਿੰਗ ਦੇ ਵਿੱਚ ਬਿਜਲੀ ਮੰਤਰੀ ਮਾਨਯੋਗ ਸ੍ਰੀ ਹਰਭਜਨ ਸਿੰਘ ਈਟੀਓ, ਸਾਡੇ ਸੀਐਮਡੀ ਸਾਹਿਬ ਔਰ ਅਦਾਰੇ ਦੀ ਮੈਨੇਜਮੈਂਟ ਦੇ ਹਾਜ਼ਰੀ ਦੇ ਵਿੱਚ ਜੋ ਸਾਡਾ ਉੱਥੇ ਐਗਰੀਮੈਂਟ ਹੋਇਆ ਸੀ। ਲੇਕਿਨ ਉਸ ਦਿਨ ਜਦੋਂ ਅਸੀਂ ਉਹ ਸਮਝੌਤਾ ਕਲਮਬੰਦ ਕਰਨਾ ਸੀ, ਉਦੋਂ ਕੁਛ ਡਿਸਪਿਊਟ ਰਹਿ ਗਿਆ। ਉਹਦੇ ਕਰਕੇ ਜਿਹੜੀ ਆ ਉਹ ਸਾਨੂੰ ਸਾਡੇ ਕਰਮਚਾਰੀਆਂ ਨੂੰ ਹੜਤਾਲ ਤੇ ਜਾਣਾ ਪਿਆ। ਅੱਜ ਅਸੀਂ ਪੰਜਾਬ ਦੇ ਸਮੁੱਚੇ ਬਿਜਲੀ ਕਰਮਚਾਰੀਆਂ ਨੂੰ, ਜਿਨ੍ਹਾਂ ਨੇ ਸੰਘਰਸ਼ ਕੀਤਾ ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਉਹਨਾਂ ਨੂੰ ਸਲੂਟ ਕਰਦੇ ਹਾਂ ਔਰ ਉਹਨਾਂ ਨੂੰ ਇਸ ਮੌਕੇ ਤੇ ਮੁਬਾਰਕਬਾਦ ਦਿੰਦਿਆਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਤੁਹਾਡੀਆਂ ਮੰਗਾਂ ਤੇ ਮਸਲਿਆਂ ਤੇ ਜੋ ਵੀ ਮੈਨੇਜਮੈਂਟ ਦੇ ਨਾਲ ਸਰਕਾਰ ਨਾਲ ਡਿਸਪਿਊਟ ਸੀ, ਉਹ ਅੱਜ ਉਹਦੇ ਤੇ ਚਰਚਾ ਹੋ ਕੇ ਸਮਝੌਤਾ ਜਿਹੜਾ ਹੁਣ ਉਹ ਕਲਮਬੰਦ ਹੋ ਰਿਹਾ ਤੇ ਅਸੀਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਇਹ ਜਿਹੜੀ ਹੜਤਾਲ ਆ, ਇਹਨੂੰ ਕੁਝ ਸਮੇਂ ਲਈ ਮੁਲਤਵੀ ਕਰ ਰਹੇ ਹਾਂ ਔਰ ਅਸੀਂ ਦੋ ਤਰੀਕ ਨੂੰ ਜਿਹੜੀ ਆ ਬੀਓਡੀ ਦੀ ਮੀਟਿੰਗ ਹੋਣੀ ਹੈ ਤੇ ਉਹਦੇ ਵਿੱਚ ਜਿਹੜੇ ਸਾਡੇ ਇਹ ਸਾਰੇ ਇਸ਼ੂ ਨੇ ਉਹ ਕਲੀਅਰ ਹੋਣਗੇ। ਸੋ ਅਸੀਂ ਜਿਹੜੀ ਸਾਡਾ ਛੁੱਟੀ ਦਾ ਪੀਰੀਅਡ ਆ, ਉਹ ਵੀ ਉਹਦੇ ਬਾਰੇ ਰਤਨ ਸਿੰਘ ਜੀ ਗੱਲ ਕਰਨਗੇ। ਤੋ ਮੈਂ ਸਮਝਦਾ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ, ਬਿਜਲੀ ਕਾਮਿਆਂ ਨੂੰ, ਜਿਨ੍ਹਾਂ ਇਤਿਹਾਸ ਰਚਿਆ, ਉਹਨਾਂ ਨੂੰ ਮੁਬਾਰਕਬਾਦ ਆ। ਜਿਨ੍ਹਾਂ ਨੇ ਸੰਘਰਸ਼ ਨਹੀਂ ਕੀਤਾ, ਉਹ ਵੀ ਕਦੇ ਠੰਡੇ ਥਾਂ ਬੈਠ ਕੇ ਜ਼ਰੂਰ ਸੋਚਣਗੇ। ਬਹੁਤ ਬਹੁਤ ਧੰਨਵਾਦ।
ਮਜਾਰੀ ਸਾਹਿਬ, ਲਗਾਤਾਰ ਤੁਸੀਂ ਸੰਘਰਸ਼ ਕੀਤਾ ਔਰ ਗੰਡੀਵਿੰਡ ਸਾਹਿਬ ਨੇ ਗੱਲ ਕੀਤੀ ਹੈ, ਕਿਉਂਕਿ ਆਗੂਆਂ ਦੇ ਦਿਮਾਗ ਤੇ ਵੀ ਬਹੁਤ ਵੱਡਾ ਵਜ਼ਨ ਹੁੰਦਾ ਹੈ, ਤੇ ਤੁਸੀਂ ਅੱਜ ਕੁਛ ਨਾ ਕੁਛ ਬੋਰਡ ਤੋਂ ਲੈ ਕੇ ਦਿੱਤਾ ਉਹਨਾਂ ਕਰਮਚਾਰੀਆਂ ਨੂੰ ਜਿਨ੍ਹਾਂ ਨੇ ਤੁਹਾਡੇ ਇੱਕ ਕਹੇ ਤੇ ਫੁੱਲ ਚੜਾਏ ਤੇ ਪਿੱਛੇ ਮੁੜ ਕੇ ਨਹੀਂ ਵੇਖਿਆ, ਹੜਤਾਲ ਕਰ ਦਿੱਤੀ। ਤੇ ਉਹਨਾਂ ਕਰਮਚਾਰੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਅੱਜ ਦਾ ਤੁਹਾਡਾ ਕੀ ਮੈਸੇਜ ਹੈ, ਜ਼ਰੂਰ ਦੱਸੋ।
ਅੱਜ ਮਿਤੀ ਚੌਦਾਂ ਅਗਸਤ ਨੂੰ ਸੀਐਮਡੀ ਪਲੱਸ ਮਾਨਯੋਗ ਮੰਤਰੀ, ਬਿਜਲੀ ਮੰਤਰੀ ਹਰਭਜਨ ਸਿੰਘ ਜੀ ਈਟੀਓ ਦੀ ਹਾਜ਼ਰੀ ਦੇ ਵਿੱਚ ਮੁਲਾਜ਼ਮ ਜਥੇਬੰਦੀਆਂ ਦੀ ਮੀਟਿੰਗ ਹੋਈ। ਉਹਦੇ ਵਿੱਚ ਜਿਹੜੀਆਂ ਪੱਚੀਆਂ ਮੰਗਾਂ ਦਾ ਡਿਮਾਂਡ ਚਾਰਟ ਸੀਗਾ, ਉਹਦੇ ਹਰ ਇਸ਼ੂ ਤੇ, ਹਰ ਪਹਿਲੂ ਤੇ, ਅੱਖਰ ਅੱਖਰ ਤੇ ਜਿਹੜੀ ਹੈ, ਜਿਹੜੀ ਦਸ ਤਰੀਕ ਦੀ ਮੀਟਿੰਗ ਦੇ ਵਿੱਚ ਘਾਟਾਂ ਰਹਿ ਗਈਆਂ ਸੀਗੀਆਂ, ਉਹ ਅੱਜ ਮੁਲਾਜ਼ਮਾਂ ਦੇ ਇਕੱਠ ਨਾਲ, ਮੁਲਾਜ਼ਮਾਂ ਦੇ ਜ਼ੋਰ ਮਤਲਬ ਸੰਘਰਸ਼ ਨਾਲ ਅੱਜ ਜਿਹੜੀਆਂ ਜਥੇਬੰਦੀਆਂ ਨੇ ਉਹ ਆਪਣੇ ਪ੍ਰੈਸ਼ਰ ਨਾਲ ਉਹ ਮੰਗਾਂ ਜਿਹੜੀਆਂ ਅੱਜ ਪੂਰੀਆਂ ਕਰਾਈਆਂ ਨੇ। ਤੇ ਜਿਹੜੇ ਮਿੰਟਸ ਆਫ ਮੀਟਿੰਗ ਹੈ ਉਹ ਲਿਖੇ ਜਾ ਰਹੇ ਨੇ। ਤੇ ਉਹ ਤੋਂ ਬਾਅਦ ਮੈਂ ਸਾਰੇ ਬਿਜਲੀ ਮੁਲਾਜ਼ਮ ਸਾਥੀਆਂ ਦਾ, ਜਿਨ੍ਹਾਂ ਨੇ ਸਾਡੇ ਇੱਕ ਹੁਕਮ ਤੇ, ਇੱਕ ਛੋਟੀ ਜਿਹੀ ਕਾਲ ਤੇ ਇਹ ਜਿਹੜਾ ਸੰਘਰਸ਼ ਲੜਿਆ ਹੈ, ਉਹਨਾਂ ਦਾ ਧੰਨਵਾਦੀ ਹਾਂ। ਮੈਂ ਰਿਣੀ ਰਹਾਂਗਾ ਜਦ ਤੱਕ ਮੈਂ ਜਿਉਂਦਾ ਰਹਾਂਗਾ ਕਿ ਬਿਜਲੀ ਬੋਰਡ ਦਾ ਬਿਜਲੀ ਬੋਰਡ ਦਾ ਜਿਹੜਾ ਇਤਿਹਾਸ ਵੀ ਹੈ ਕਿ ਸਾਡੀ ਜਿਹੜੀ ਫੌਜ ਹੈ ਉਹ ਡਿਸਪਲਿਨਡ ਫੌਜ ਹੈ, ਤੋ ਉਹ ਫੌਜ ਜਿਹੜੀ ਹੈ ਉਹ ਤਾਂ ਹੀ ਅਸੀਂ ਜਿਹੜਾ ਇਹ ਸੰਘਰਸ਼ ਜਿੱਤ ਸਕੇ ਹੈ। ਸਾਡਾ ਸੰਘਰਸ਼ ਸੀਗਾ ਸ਼ਾਂਤਮਈ ਤਰੀਕੇ ਦੇ ਨਾਲ, ਬਿਲਕੁਲ ਕਾਇਦੇ ਕਾਨੂੰਨ 'ਚ ਰਹਿ ਕੇ ਅਸੀਂ ਜਿਹੜਾ ਇਹ ਸੰਘਰਸ਼ ਲੜਿਆ ਏ, ਜਿਹਦੇ ਕਾਰਨ ਮੈਨੇਜਮੈਂਟ ਤੇ ਸਰਕਾਰ ਮਜਬੂਰ ਹੋਈ ਹੈ ਇਹ ਸਾਡੀਆਂ ਮੰਗਾਂ ਮੰਨਣ ਲਈ।
ਪ੍ਰਧਾਨ ਜੀ, ਇੱਕ ਸਵਾਲ ਮੇਰਾ ਹੋਰ ਹੈ, ਜਿਵੇਂ ਕਿ ਤੁਸੀਂ ਪਿੱਛੇ ਨੌਂ ਤਰੀਕ ਦੀ ਹੜਤਾਲ ਕੀਤੀ ਤੇ ਉਸ ਤੋਂ ਬਾਅਦ ਗਿਆਰਾਂ, ਬਾਰਾਂ, ਤੇਰਾਂ, ਅੱਜ ਚੌਦਾਂ 'ਚ ਖੜ੍ਹੇ ਆਪਾਂ, ਪੰਦਰਾਂ ਤੱਕ ਆਪਾਂ ਨੇ ਜਿਹੜਾ ਹੈਗਾ ਸੀ ਇਹ ਸੰਘਰਸ਼ ਵਧਾਇਆ ਸੀ, ਕਿ ਅੱਜ ਉਹ ਤੁਹਾਡੀਆਂ ਪਿਛਲੀਆਂ ਜਿਹੜੀਆਂ ਕੀਤੀਆਂ ਹੜਤਾਲਾਂ ਉਹਨਾਂ ਦੀ ਛੁੱਟੀ ਪਾਸ ਹੋ ਗਈ? ਤੁਹਾਨੂੰ ਕੋਈ ਲੈਟਰ ਦਿੱਤਾ ਮੈਨੇਜਮੈਂਟ ਨੇ ਜਾਂ ਪਹਿਲਾਂ ਦੀ ਤਰ੍ਹਾਂ ਵੀ ਇਹ ਬਾਅਦ ਦੇ ਵਿੱਚ ਪਾਸ ਕਰ ਦਿੱਤੀਆਂ ਜਾਣਗੀਆਂ? ਜਿਨ੍ਹਾਂ ਸਾਥੀਆਂ ਦੀਆਂ ਤਰੱਕੀਆਂ ਰੁਕੀਆਂ ਨੇ ਇਸ ਕਾਰਨ, ਕੀ ਉਹ ਤਰੱਕੀਆਂ ਹੁਣ ਹੋਣਗੀਆਂ ਔਰ ਜਿਨ੍ਹਾਂ ਸਾਥੀਆਂ ਦੀਆਂ ਤਰੱਕੀਆਂ ਜਾਂ ਡੈਫਰ ਹੋਏ ਬੈਚ ਉਹ ਸਾਰੇ ਕਲੀਅਰ ਹੋਣਗੇ? ਇਹਦੇ ਤੇ ਦੱਸੋ।
ਮੈਂ ਇਹ ਗੱਲ ਦੱਸਣੀ ਚਾਹੁੰਦਾ ਇੱਥੇ ਆਪਣੇ ਕਾਮਿਆਂ ਨੂੰ ਕਿ ਜਥੇਬੰਦੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਸੀਗੀ ਸੰਘਰਸ਼ ਤੋਂ ਪਹਿਲਾਂ ਤੇ ਕੋਈ ਪ੍ਰੋਬੇਸ਼ਨ ਵਾਲਾ ਹੋਵੇ, ਕੋਈ ਸਾਥੀ ਨਵੀਂ ਡਿਊਟੀ ਵਾਲਾ ਹੋਵੇ, ਅਸੀਂ ਕਿਸੇ ਵੀ ਸਾਥੀ ਦਾ ਜਿਹੜਾ ਬਾਲ ਵਿੰਗਾ ਨਹੀਂ ਹੋਣ ਦੇਵਾਂਗੇ। ਉਹਦੇ ਇਵਜ਼ ਦੇ ਵਿੱਚ ਜਿਹੜੀ ਨੌਂ ਜੁਲਾਈ ਦੀ ਸਟ੍ਰਾਈਕ ਸਟ੍ਰਾਈਕ ਕੀਤੀ ਸੀਗੀ ਤੇ ਆਹ ਜਿਹੜੀਆਂ ਚਾਰ ਸਟ੍ਰਾਈਕਾਂ ਕੀਤੀਆਂ ਨੇ, ਇਹਨਾਂ ਦੀ ਜਿਹੜੀ ਚਿੱਠੀ ਹੈ ਉਹ ਪਾਸ ਦੀ, ਉਹ ਵੀ ਨਾਲ ਉਹਨਾਂ ਤੋਂ ਅਸੀਂ ਲਈ ਹੈ। ਤੇ ਇਹਦੇ ਤੇ ਵੀ ਜਿਹੜੇ ਕਰਮਚਾਰੀ ਸੰਘਰਸ਼ ਲੜੇ ਉਹਨਾਂ ਦਾ ਧੰਨਵਾਦ ਕਰਦਾ ਮੈਂ ਤੇ ਆਪਣੇ ਆਗੂ ਸਾਹਿਬਾਨਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣੇ ਪ੍ਰੈਸ਼ਰ ਦੇ ਨਾਲ ਇਹ ਸਰਕੂਲਰ ਜਾਰੀ ਕਰਵਾਏ। ਤੇ ਬਾਕੀ ਡਿਟੇਲ ਨਾਲ ਜਿਹੜੀਆਂ ਗੱਲਾਂ ਏ ਉਹ ਮਿੰਟਸ ਆਫ ਮੀਟਿੰਗ ਆ ਜਾਣਗੇ ਤੇ ਅਸੀਂ ਸਰਕਲਾਂ 'ਚ ਜਾਵਾਂਗੇ, ਡਿਵੀਜ਼ਨਾਂ 'ਚ ਜਾਵਾਂਗੇ, ਸਬ ਡਿਵੀਜ਼ਨਾਂ 'ਚ ਜਾਵਾਂਗੇ। ਤੇ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਮੈਂ ਜਿਹੜਾ ਧੰਨਵਾਦ ਹੈ ਉਹ ਸਾਡੀਆਂ ਭਰਾ ਕਿਸਾਨ ਜਥੇਬੰਦੀਆਂ ਤੇ ਹੋਰ ਜਿਹੜੇ ਸੰਘਰਸ਼ੀਲ ਲੋਕ ਹੈ ਜਿਨ੍ਹਾਂ ਨੇ ਸਾਡੇ ਇਸ ਸੰਘਰਸ਼ ਦੇ ਵਿੱਚ ਮਦਦ ਕੀਤੀ ਹੈ ਪੰਜਾਬ ਦੇ ਅੰਦਰ, ਉਹਨਾਂ ਨੇ ਬਿਜਲੀ ਕਾਮਿਆਂ ਦੇ ਦੁੱਖ ਦਰਦ ਨੂੰ ਸਮਝਿਆ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਤੇ ਉਹਨਾਂ ਸਾਥੀਆਂ ਦੇ ਅਸੀਂ ਰਿਣੀ ਹੈ। ਜਦੋਂ ਵੀ ਉਹ ਸਾਨੂੰ ਆਵਾਜ਼ ਮਾਰਨਗੇ ਕਿਸਾਨ, ਅਸੀਂ ਵੀ ਆਪਣੇ ਏਕੇ ਦੇ ਨਾਲ ਉਹਨਾਂ ਦੀ ਹਮਾਇਤ ਤੇ ਜਾਣ ਲਈ ਤਿਆਰ ਹੈ।
ਨਵੀਂ ਭਰਤੀ ਗਿਆਰਾਂ ਹਜ਼ਾਰ।
ਉਹ ਮਿੰਟਸ ਆਫ ਮੀਟਿੰਗ the matter.